ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਅੱਜ ਸਾਡੀ ਟੀਮ ਪਹੁੰਚੀ ਹੈ ਜੀ ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਉਲੀ ਸਾਹਿਬ, ਜਿੱਥੇ ਅੱਜ ਮੱਸਿਆ ਦੇ ਦਿਹਾੜੇ ਨੂੰ ਲੈ ਕੇ ਅੱਜ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਗੁਰੂ ਪਿਆਰਿਓ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਮੈਂ ਦੇਖ ਰਿਹਾ ਸੀ ਕਿ ਅੱਜ ਮੱਸਿਆ ਦੇ ਦਿਹਾੜੇ ਨੂੰ ਲੈ ਕੇ ਜੋ ਪਿੰਡ ਦੀਆਂ ਹੀ ਸੰਗਤਾਂ ਵੱਲੋਂ, ਪਿੰਡ ਨਡਾਲੇ ਦੀ ਸੰਗਤ ਵੱਲੋਂ ਜਿਹੜਾ ਇੱਥੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਜਿਹੜਾ ਕੋਲਡ ਡਰਿੰਕ ਦਾ ਲੰਗਰ ਜਿਹੜਾ ਚੱਲ ਰਿਹਾ ਤੇ ਮੈਂ ਨਾਲ ਹੀ ਦੇਖ ਰਿਹਾ ਸੀ ਕਿ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ ਇਹ ਕੈਂਪ ਵੀ ਲੱਗਾ ਹੋਇਆ ਵਾ। ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ। ਤੇ ਮੈਂ ਸੰਗਤਾਂ ਦੀ ਗੱਲ ਕਰੀਏ, ਸੰਗਤਾਂ ਜਿਹੜੀਆਂ ਨੇ ਇੱਥੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਗੁਰੂ ਘਰ ਜਿਹੜੀਆਂ ਸੰਗਤਾਂ ਨੇ ਜਿਹੜੀਆਂ ਆ ਰਹੀਆਂ ਨੇ। ਸ਼ੇਅਰ ਕਰ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਅੱਜ ਜਿਹੜਾ ਤੁਸੀਂ ਕੈਂਪ ਲਗਾਇਆ ਵਾ, ਕਿਹੜੀ ਸੰਸਥਾ ਵੱਲੋਂ ਜਾਂ ਕਿਹੜੇ ਹਸਪੀਟਲ ਵੱਲੋਂ ਲੱਗਾ, ਉਸ ਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਅੱਜ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਨਤਮਸਤਕ ਹੋਣ ਲਈ ਅਸੀਂ ਆਏ ਔਰ ਆਪਣੇ ਜੇਜੇ ਟਰਾਮਾ ਥਿੰਦ ਹਸਪਤਾਲ ਵੱਲੋਂ ਮੁਫਤ ਕੈਂਪ ਲਗਾਇਆ, ਜਿਹਦੇ ਵਿੱਚ ਅਸੀਂ ਦਵਾਈਆਂ ਔਰ ਜਾਂਚ ਮੁਫਤ ਕਰ ਰਹੇ ਹਾਂ, ਬਲੱਡ ਟੈਸਟ ਵੀ ਮੁਫਤ ਕਰ ਰਹੇ ਹਾਂ। ਇਸ ਤੋਂ ਇਲਾਵਾ ਜੋੜਾਂ ਦਾ ਦਰਦ, ਬੈਕ ਪੇਨ, ਉਹਨਾਂ ਸਾਰੀਆਂ ਬਿਮਾਰੀਆਂ ਦਾ ਹੱਡੀਆਂ ਦੇ ਡਾਕਟਰ ਸਾਡੇ ਕੋਲ ਬਹੁਤ ਸਪੈਸ਼ਲਿਸਟ 30 30, 40 ਸਾਲ ਦੇ ਐਕਸਪੀਰੀਅੰਸ ਵਾਲੇ ਆਏ ਆ, ਇੱਥੇ ਪਹੁੰਚੇ ਆ, ਉਹ ਜਾਂਚ ਆਪ ਕਰ ਰਹੇ।
ਕਿੰਨੀ ਕੁ ਟੀਮ ਜਿਹੜੀ ਇੱਥੇ ਡਾਕਟਰਾਂ ਦੀ ਪਹੁੰਚੀ ਹੋਈ ਲਗਭਗ?
ਚਾਰ ਡਾਕਟਰ ਆਏ, ਸਾਡੇ 15 ਕੁ ਸਟਾਫ ਆਏ।
ਇਹ ਜਿਹੜਾ ਤੁਸੀਂ ਕੈਂਪ ਲਗਾਇਆ ਇੱਥੇ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ, ਕਾਹਦਾ ਲਗਾਇਆ ਤੇ ਕਿਹੜੇ ਹਸਪੀਟਲ ਵੱਲੋਂ ਲਗਾਇਆ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਧਰਮਵੀਰ ਕੁਮਾਰ ਹੈ। ਜੇਜੇ ਟਰਾਮਾ ਸੈਂਟਰ ਐਂਡ ਥਿੰਦ ਹਸਪੀਟਲ ਵੱਲੋਂ ਕੈਂਪ ਲਾਇਆ ਗਿਆ। ਇਹ ਜਨਰਲਾਈਜ਼ ਕੈਂਪ ਹੈਗਾ। ਇਹਦੇ ਵਿੱਚ ਅਸੀਂ ਸਾਰੇ ਤਰ੍ਹਾਂ ਦੇ ਮਰੀਜ਼ ਦੇਖ ਰਹੇ ਹਾਂ। ਕਾਫੀ ਜ਼ਿਆਦਾ ਭਾਰੀ ਮਾਤਰਾ 'ਚ ਪੇਸ਼ੈਂਟਸ ਆ ਰਹੇ ਆ। 90 ਲੋਕਾਂ ਨੇ ਇਹਦਾ ਫਾਇਦਾ ਚੁੱਕਿਆ ਹੈ। ਇਹ ਕੈਂਪ ਦੇ ਵਿੱਚ ਅਸੀਂ ਸਾਰੇ ਪ੍ਰਕਾਰ ਦੇ ਮੈਡੀਸਨਸ ਰੱਖੀਆਂ ਹੋਈਆਂ, ਦਰਦ ਦੀਆਂ, ਕੈਲਸ਼ੀਅਮ ਦੀਆਂ, ਮਲਟੀ ਵਿਟਾਮਿਨਸ ਦੀਆਂ, ਹੋਰ ਜੋੜਾਂ ਦੇ ਦਰਦ ਦੀਆਂ।
ਮੈਂ ਮਹਾਂਪੁਰਸ਼ਾਂ ਦਾ ਸਤਿਕਾਰ ਬਹੁਤ ਕਰਦਾ, ਪਰ ਉਹ ਰਹਿ ਸਕਿਆ। ਮੈਂ ਜਾ ਕੇ ਬੇਨਤੀ ਕੀਤੀ, ਮੈਂ ਕਿਹਾ, "ਬਾਬਾ ਜੀ, ਕਿਰਪਾ ਕਰੋ ਹਾਂ, ਤੁਸੀਂ ਤਾਬਿਆ ਬੈਠ ਜਾਓ।" ਤੇ ਮੈਨੂੰ ਕਹਿਣ ਲੱਗੇ, "ਕਿਉਂ?" ਮੈਂ ਕਿਹਾ, "ਬਾਬਾ ਜੀ, ਜਿਹੜੇ ਤੁਹਾਨੂੰ ਚਾਹਣ ਵਾਲੇ ਨੇ ਨਾ, ਉਹ ਪਹਿਲਾਂ ਤੁਹਾਨੂੰ ਮੱਥਾ ਟੇਕਦੇ ਨੇ, ਫਿਰ ਵੀ ਹੁੰਦੀ ਹੈ, ਤੇ ਚੰਗਾ ਹੋਵੇ ਤੁਸੀਂ ਤਾਬਿਆ ਬਹਿ ਜਾਓ।" ਤੇ ਮੈਨੂੰ ਹੱਸ ਕੇ ਕਹਿਣ ਲੱਗਾ ਕਿ ਮੈਂ ਕਿਸੇ ਨੂੰ ਕਿਹਾ ਮੱਥਾ ਟੇਕੋ? ਆਪੇ ਹੀ ਟੇਕਦੇ ਨੇ, ਮੈਂ ਕਿਹੜਾ ਕਿਸੇ ਨੂੰ ਕਹਿੰਦਾ। ਮੈਂ ਕਿਹਾ, "ਬਾਬਾ ਜੀ, ਭਾਵੇਂ ਤੁਸੀਂ ਨਹੀਂ ਕਹਿੰਦੇ, ਪਰ ਤੁਹਾਡੀ ਮਰਜ਼ੀ ਤੇ ਹੈ ਨਾ ਮੱਥਾ ਟੇਕਣ ਨੂੰ ਹੱਥ ਪਾ ਲਿਆ, ਜਾਂ ਤੇ ਫਿਰ ਵੀ ਆਖਿਆ ਹੋ ਕਿ ਮੈਂ ਕਿਹੜਾ ਕਹਿੰਦਾ ਪੱਗ ਲਾਹੋ, ਆਪੇ ਹੀ ਲਾਹੀ ਜਾਂਦੇ। ਨਹੀਂ, ਤੁਹਾਡੀ ਮਰਜ਼ੀ ਨਹੀਂ ਕੋਈ ਪੱਗ ਨੂੰ ਹੱਥ ਪਿਆ ਤੇ ਸਹੀ, ਪਰ ਮਣ ਮਣ ਦੇ ਪੈਰ ਹੋ ਗਏ ਬਾਬੇ ਦੇ। ਜਿੰਨਾ ਚਿਰ ਮੈਂ ਬੈਠਾ ਰਿਹਾ, ਬੜਾ ਭੈੜਾ ਵੇਖੇ ਫਿਰ। ਮੈਂ ਕਿਹਾ, ਮੈਂ ਗੁਰੂ ਘਰ ਦਾ ਕੂਕਰ ਹਾਂ, ਮੈਂ ਆਪਣੇ ਭਾਵੇਂ ਘਰ ਵਾਲੇ ਵੀ ਨਾਰਾਜ਼ ਹੋਣ ਜਿਨ੍ਹਾਂ ਨੇ ਬੁਲਾਇਆ, ਪਰ ਤੋ ਖੈਰ ਮੈਂ ਬੇਨਤੀ ਕਰਾਂ, ਗੁਰੂ ਅਰਜਨ ਦੇਵ ਮਹਾਰਾਜ ਆਪ ਤਾਬਿਆ ਬੈਠੇ ਨੇ। ਫਿਰ ਕਹਿੰਦੇ ਨੇ, ਵਾਰ ਭੋਗ ਕੋ ਸੁਣ, ਤੇ ਉਸ ਤੋਂ ਬਾਅਦ ਫਿਰ ਗੁਰੂ ਅਰਜਨ ਦੇਵ ਖੋਲੋ ਗ੍ਰੰਥ। ਵੇਖੋ, ਵੇਖਣ ਵਾਲਾ ਨਾ ਜੀ, ਉਹ ਵੀ ਬੜਾ ਸਤਿਕਾਰਯੋਗ ਹੁੰਦਾ ਜੀ। ਮਾਫ ਕਰਨਾ, ਅੱਜ ਤੇ ਅਸੀਂ ਨਾ ਬਹੁਤੀਆਂ ਥਾਵਾਂ ਤੇ ਮੈਂ ਵੇਖਿਆ ਗ੍ਰੰਥੀ ਸਿੰਘ ਨੂੰ ਕੇਵਲ ਇੱਕ ਨੌਕਰ ਸਮਝ ਲਿਆ ਜਾਂਦਾ ਹੈ। ਔਰ ਜਿਸ ਬੰਦੇ ਦਾ ਕਿਤੇ ਵੀ ਜ਼ੋਰ ਨਹੀਂ ਚੱਲਦਾ, ਮਹੱਲੇ ਵਾਲੇ ਜਿਹਦੀ ਗੱਲ ਨਹੀਂ ਮੰਨਦੇ, ਘਰ ਦੇ ਜਿਹਦੀ ਗੱਲ ਨਹੀਂ ਮੰਨਦੇ, ਘਰ ਵਾਲੀ ਵੀ ਜਿਹਦੀ ਗੱਲ ਨਹੀਂ ਨਾ ਮੰਨਦੀ, ਉਹ ਫਿਰ ਗ੍ਰੰਥੀ ਸਿੰਘ ਤੇ ਆ ਕੇ ਰੋਹਬ ਪਾਣਾ ਸ਼ੁਰੂ ਕਰ ਦਿੰਦਾ ਕਿ ਤੂੰ ਰੁਮਾਲੇ ਕਿਉਂ ਨਹੀਂ ਝਾੜੇ, ਤੂੰ ਸਫਾਈ ਕਿਉਂ ਨਹੀਂ ਕੀਤੀ? ਨਹੀਂ ਪਿਆਰਿਓ, ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਏ ਬੋਲਦੇ ਨੇ। ਮਾਨ ਵਾਕ ਗ੍ਰੰਥ ਕੋ ਖੋਲਾ, ਅਦਬ ਸਹਿਤ ਬੁੱਢਾ ਤਬ ਬੋਲਾ। ਕਹਿੰਦੇ ਨੇ ਬੜੇ ਸਤਿਕਾਰ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਹੁਕਮਨਾਮਾ ਲੈਣਾ ਸ਼ੁਰੂ ਕੀਤਾ। ਹੁਕਮਨਾਮਾ।